ਇਹ ਲਖਨਪਾਲ ਹੈ, ਅੰਮ੍ਰਿਤਸਰ ਸਾਹਿਬ ਦਾ ਰਹਿਣ ਵਾਲਾ ਅਤੇ ਇਸ ਨੇ ਆਪਣੇ ਦੇਸ਼ ਦੇ ਪ੍ਰਤੀ ਛੱਬੀ ਜਨਵਰੀ ਨੂੰ ਜਿਹੜਾ ਕਿ ਇੱਕ ਤਿਰੰਗੇ ਦੇ ਰੂਪ ਵਿੱਚ ਜਿਹੜਾ ਕਿ ਪਤੰਗ ਤਿਆਰ ਕੀਤੀ ਹੈ। ਪਤੰਗ ਤੁਸੀਂ ਦੇਖ ਸਕਦੇ ਹੋ, ਪਤੰਗ ਵੀ ਜਿਹੜੀ ਕਿ ਦਸ ਫੁੱਟ ਲੰਬੀ ਤੇ ਸੱਤ ਫੁੱਟ ਚੌੜੀ ਤਿਆਰ ਕੀਤੀ ਹੈ।
ਕਾਈਟ ਤਾਂ ਸਾਰੇ ਤੁਹਾਨੂੰ ਉੱਦਾਂ ਨੋਰਮਲ ਵੀ ਮਿਲ ਜੂਗੀ, ਪਰ ਜਿਹੜੀ ਇਹ ਕਾਈਟ ਹੈ ਨਾ, ਇਹ ਹੈਗੀ ਬ੍ਰਾਜ਼ੀਲੀਅਨ ਕਾਈਟ ਅਤੇ ਇਹਨੂੰ ਪੀਪਾ ਕਾਈਟ ਵੀ ਆਂਦੇ, ਅਤੇ ਉਹਦੇ ਉੱਤੇ ਮੈਂ ਆਪਣੇ ਇੰਡੀਆ ਦਾ ਫਲੈਗ ਰੈਡੀ ਕੀਤਾ ਹੈ, ਕਿਉਂਕਿ ਮੈਨੂੰ ਆਪਣੇ ਦੇਸ਼ 'ਤੇ ਮਾਣ ਹੈ। ਇਸ ਕਰਕੇ ਸਾਡੇ ਦੇਸ਼ ਦਾ ਫਲੈਗ ਹੈ, ਹਵਾ ਵਿੱਚ ਉੱਡੇਗਾ ਇਕੱਲਾ ਅਤੇ ਬਹੁਤ ਹੀ ਸੋਹਣਾ ਲੱਗਦਾ ਵੇਖਣ 'ਚ, ਅਤੇ ਇਸੇ ਕਰਕੇ ਮੈਂ ਰੈਡੀ ਕੀਤੀ ਸੀ। ਇਹਨੂੰ ਮੈਂ ਉਡਾ ਕੇ ਵੀ ਵੇਖਿਆ ਹੋਇਆ ਸੀ, ਜਦੋਂ ਉਡਾਈਦਾ ਸਾਰੇ ਲੋਕ ਸੜਕ ਤੋਂ ਲੰਘਦੇ ਵੇਂਹਦੇ ਆ ਕਿ ਬਹੁਤ ਸੋਹਣਾ ਲੱਗਦਾ ਪਿਆ ਉੱਡਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਛੱਬੀ ਜਨਵਰੀ ਪੂਰੇ ਦੇਸ਼ ਵਿੱਚ ਬੜੇ ਧੂਮਧਾਮ ਨਾਲ ਮਨਾਈ ਜਾਂਦੀ ਹੈ ਤੇ ਉੱਥੇ ਛੱਬੀ ਜਨਵਰੀ ਵਿੱਚ ਦਿਨ ਜਿਹੜੇ ਕਿ ਸਕੂਲਾਂ ਦੇ ਬੱਚੇ ਨੇ ਵੱਖ-ਵੱਖ ਤਰ੍ਹਾਂ ਦੀ ਜਿਹੜੀ ਕਿ ਪਰੇਡ ਵੀ ਕਰਦੇ ਨੇ ਅਤੇ ਉੱਥੇ ਜਾ ਕੇ ਆਪਣੇ ਜਿਹੜੇ ਕਿ ਰੰਗਾਰੰਗ ਪ੍ਰੋਗਰਾਮ ਵੀ ਕਰਦੇ ਨੇ। ਅਤੇ ਉੱਥੇ ਤੁਹਾਨੂੰ ਅੱਜ ਮਿਲਾਉਂਦੇ ਹਾਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੌਜਵਾਨ ਲਖਨਪਾਲ ਦੇ ਨਾਲ, ਜਿਹਨੇ ਕਿ ਆਪਣੇ ਦੇਸ਼ ਦੇ ਪ੍ਰਤੀ ਇੱਕ ਵੱਖਰੀ ਤਰ੍ਹਾਂ ਦੀ ਇੱਕ ਪਤ- ਪਤੰਗ ਤਿਆਰ ਕੀਤੀ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਲਖਨਪਾਲ ਹੈ, ਅੰਮ੍ਰਿਤਸਰ ਸਾਹਿਬ ਦਾ ਰਹਿਣ ਵਾਲਾ ਅਤੇ ਇਸ ਨੇ ਆਪਣੇ ਦੇਸ਼ ਦੇ ਪ੍ਰਤੀ ਛੱਬੀ ਜਨਵਰੀ ਨੂੰ ਜਿਹੜਾ ਕਿ ਇੱਕ ਤਿਰੰਗੇ ਦੇ ਰੂਪ ਵਿੱਚ ਜਿਹੜਾ ਕਿ ਪਤੰਗ ਤਿਆਰ ਕੀਤੀ ਹੈ। ਪਤੰਗ ਤੁਸੀਂ ਦੇਖ ਸਕਦੇ ਹੋ, ਪਤੰਗ ਵੀ ਜਿਹੜੀ ਕਿ ਦਸ ਫੁੱਟ ਲੰਬੀ ਤੇ ਸੱਤ ਫੁੱਟ ਚੌੜੀ ਤਿਆਰ ਕੀਤੀ ਹੈ ਅਤੇ ਇਹਦਾ ਕਹਿਣਾ ਵੀ ਇਹ ਮੇਰੇ ਮਨ 'ਚ ਜ਼ਿਹਨ 'ਚ ਆਇਆ ਵੀ ਆਪਣੇ ਦੇਸ਼ ਦੇ ਪ੍ਰਤੀ ਕੋਈ ਵੱਖਰਾ ਜਿਹੜਾ ਕੁਛ ਤਿਆਰ ਕੀਤਾ ਜਾਵੇ ਅਤੇ ਇਸ ਦੇ ਫਲੈਗ ਜਿਹੜਾ ਕਿ ਝੰਡਾ ਆਪਣੇ ਦੇਸ਼ ਦਾ, ਉਸ ਨੂੰ ਜਿਹੜਾ ਕਿ ਇੱਕ ਪਤੰਗ ਦੇ ਰੂਪ ਵਿੱਚ ਤਿਆਰ ਕੀਤੀ ਹੈ। ਗੱਲਬਾਤ ਕਰਾਂਗੇ ਲਖਨਪਾਲ ਦੇ ਨਾਲ। ਲਖਨਪਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਭਾਅ ਜੀ।
ਲਖਨਪਾਲ ਜੀ, ਛੱਬੀ ਜਨਵਰੀ ਨੇੜੇ ਆ ਰਹੀ ਹੈ, ਤੁਸੀਂ ਫਲੈਗ ਮਾਰਚ ਤਿਆਰ ਕਰ ਦਿੱਤੀ, ਪਤੰਗ ਜ਼ਿਹਨ 'ਚ ਕਿਸ ਤਰ੍ਹਾਂ ਹੈ ਚੀਜ਼ ਇਹ?
ਇਹ ਇਸ ਤਰ੍ਹਾਂ ਜ਼ਿਹਨ ਆਇਆ ਕਿ ਜਦੋਂ ਮੈਂ ਸਕੂਲ 'ਚ ਪੜ੍ਹਦਾ ਹੁੰਦਾ ਸੀ ਨਾ, ਅਤੇ ਉੱਥੇ ਮੈਡਮਾਂ ਅਤੇ ਸਰ ਜਿੰਨੇ ਵੀ ਸਾਡੇ ਟੀਚਰ ਹੁੰਦੇ ਸੀ ਨਾ, ਉਹ ਸਾਰੇ ਆਂਦੇ ਹੁੰਦੇ ਸੀ ਕਿ ਛੱਬੀ ਜਨਵਰੀ ਤੁਸੀਂ ਕੁਛ ਸਪੈਸ਼ਲ ਰੈਡੀ ਕਰੋ, ਕੋਈ ਵੱਖਰੀ ਚੀਜ਼ ਲੈ ਕੇ ਆਓ। ਅਤੇ ਉਸੇ ਤਰ੍ਹਾਂ ਫਿਰ ਮੈਂ ਰੈਡੀ ਕੀਤੀ ਹੁਣ ਇੱਕ ਵੱਖਰੀ ਕਾਈਟ। ਕਾਈਟ ਤਾਂ ਸਾਰੇ ਤੁਹਾਨੂੰ ਉੱਦਾਂ ਨੋਰਮਲ ਵੀ ਮਿਲ ਜੂਗੀ, ਪਰ ਜਿਹੜੀ ਇਹ ਕਾਈਟ ਹੈ ਨਾ, ਇਹ ਹੈਗੀ ਬ੍ਰਾਜ਼ੀਲੀਅਨ ਕਾਈਟ ਅਤੇ ਇਹਨੂੰ ਪੀਪਾ ਕਾਈਟ ਵੀ ਆਂਦੇ, ਅਤੇ ਉਹਦੇ ਉੱਤੇ ਮੈਂ ਆਪਣੇ ਇੰਡੀਆ ਦਾ ਫਲੈਗ ਰੈਡੀ ਕੀਤਾ ਹੈ, ਕਿਉਂਕਿ ਮੈਨੂੰ ਆਪਣੇ ਦੇਸ਼ 'ਤੇ ਮਾਣ ਹੈ। ਇਸ ਕਰਕੇ
ਤੇ ਕਿੰਨੀ ਕੁ ਮਿਹਨਤ ਲੱਗੀ ਤਿਆਰ ਕਰਨ ਵਿੱਚ, ਫਿਰ ਸਮਾਂ ਕਿੰਨਾ ਕੁ ਲੱਗ ਗਿਆ? ਤੇ ਜਿਹੜਾ ਅਸੀਂ ਦੇਖਦੇ ਪੇਪਰ ਲੱਗਾ ਸਪੈਸ਼ਲ, ਕਿੰਨਾ ਕੁ ਲਾਇਆ ਗਿਆ ਪੇਪਰ ਨੂੰ ਤੇ ਆਪਣੇ ਦੇਸ਼ ਦੇ ਜਿਹੜਾ ਫਲੈਗ ਮਾਰਚ ਝੰਡਾ ਇਸ ਨੂੰ ਇਸ ਨੂੰ ਮਾਨ ਸਨਮਾਨ ਰੱਖਦੇ ਹੋਏ ਕਿੰਨੇ ਕੁ ਧਿਆਨ ਦੇ ਨਾਲ ਇਹਨੂੰ ਤਿਆਰ ਕੀਤਾ ਗਿਆ?
ਇਹਨੂੰ ਮੈਂ ਬਹੁਤ ਹੀ ਧਿਆਨ ਨਾਲ ਤਿਆਰ ਕੀਤਾ ਹੈ, ਕਿਉਂਕਿ ਸਾਡੇ ਦੇਸ਼ ਦਾ ਝੰਡਾ ਹੈ ਅਤੇ ਆਪਾਂ ਇਹਦੇ ਵਿੱਚ ਕੋਈ ਵੀ ਗੜਬੜੀ ਨਹੀਂ ਸੀ ਕਰ ਸਕਦੇ। ਇਸ ਕਰਕੇ ਇਹਨੂੰ ਮੈਂ ਬਹੁਤ ਹੀ ਧਿਆਨ ਨਾਲ ਖੁਦ ਤਿਆਰ ਕੀਤਾ ਹੋਇਆ। ਅਤੇ ਨਾਲੇ ਜਿਹੜਾ ਪੇਪਰ ਦੀ ਗੱਲ ਕਰੀਏ ਤਾਂ ਪੂਰਾ ਬੈਸਟ ਕੁਆਲਿਟੀ ਦਾ ਪੇਪਰ ਲੱਗਾ ਹੋਇਆ, ਜੇ ਡਿੱਗ ਵੀ ਜਾਏ ਤਾਂ ਫਟਦਾ ਨਹੀਂ ਹੈਗਾ ਇਹ ਪੇਪਰ, ਵਧੀਆ ਪੇਪਰ ਲੱਗਾ ਹੋਇਆ। ਅਤੇ ਜੇ ਆਪਾਂ ਗੱਲ ਕਰੀਏ ਸਮੇਂ ਦੀ ਤਾਂ ਮੈਨੂੰ ਦੋ ਦਿਨ ਲੱਗ ਗਏ ਇਹਨੂੰ ਤਿਆਰ ਕਰਦੇ ਕਰਦੇ।
ਤੇ ਮੈਨੂੰ ਦੱਸੋ ਲਖਨਪਾਲ ਜੀ, ਇਹ ਫਿਰ ਜਿਹੜਾ ਤੁਸੀਂ ਤਿਆਰ ਕੀਤਾ ਫਲੈਗ ਮਾਰਚ ਦੇ ਜਿਹੜਾ ਕਿ ਝੰਡਾ ਤਿਆਰ ਕੀਤਾ ਬਸ ਪਤੰਗ ਦੇ ਰੂਪ ਵਿੱਚ, ਇਸ ਨੂੰ ਫਿਰ ਉਡਾਓਗੇ ਕਿੱਥੇ? ਛੱਬੀ ਮਾਰਚ ਨੂੰ ਦੇ ਸੋਰੀ ਛੱਬੀ ਜਨਵਰੀ ਦੇ ਉਡਾ- ਉਡਾਓਗੇ ਕਿੱਥੇ ਨੂੰ ਫਿਰ?
ਇਹ ਮੈਂ ਸੋਚਿਆ ਤਾਂ ਹੋਇਆ ਸੀ ਕਿ ਇਹਨੂੰ ਛੱਬੀ ਜਨਵਰੀ 'ਤੇ ਆਪਾਂ, ਮੈਂ ਅੰਮ੍ਰਿਤਸਰ 'ਚ ਰਹਿਣ ਵਾਲਾ, ਇਸ ਕਰਕੇ ਅੰਮ੍ਰਿਤਸਰ 'ਚ ਗਾਂਧੀ ਗਰਾਊਂਡ ਝੰਡਾ ਚੜ੍ਹਾਇਆ ਜਾਂਦਾ ਹੈ, ਤਾਂ ਮੈਂ ਸੋਚਿਆ ਸੀ ਕਿ ਉੱਥੇ ਉਡਾਵਾਂਗੇ, ਪਰ ਉੱਥੇ ਕਿਸੇ ਰੀਜ਼ਨ ਕਰਕੇ ਆਪਾਂ ਨਹੀਂ ਉਡਾ ਸਕਦੇ। ਅਤੇ ਹੁਣ ਮੇਰਾ ਇਰਾਦਾ ਹੈਗਾ ਕਿ ਇਹਨੂੰ ਆਪਾਂ ਪੰਦਰਾਂ ਅਗਸਤ 'ਤੇ ਦਿੱਲੀ ਵਿੱਚ ਉਡਾ ਸਕਦੇ ਹਾਂ।
ਤੇ ਮੈਨੂੰ ਦੱਸੋ ਲਖਨਪਾਲ ਜੀ, ਇਸ ਤਰ੍ਹਾਂ ਦੇਸ਼ ਨਾਲ ਪਿਆਰ ਕਰਦੇ ਹੋ, ਇਸ ਤਰ੍ਹਾਂ ਦੀਆਂ ਪਤੰਗਾਂ ਦੇਸ਼ ਪ੍ਰਤੀ ਪਹਿਲੇ ਵੀ ਤਿਆਰ ਕਰਦੇ ਸੀਗੇ ਜਾਂ ਪਹਿਲੀ ਤਿਆਰ ਕੀਤੀ ਤੁਸੀਂ ਇਹ?
ਮੈਂ ਪਹਿਲਾਂ ਤਿਆਰ ਕਰਦਾ ਰਿਹਾ ਪਤੰਗਾਂ ਜਿਹੜੀਆਂ ਹੁੰਦੀਆਂ ਨਾ, ਦੂਜੀ ਆਪਣੀ ਪਤੰਗ ਹੁੰਦੀ ਜਿਹੜੀ ਦੂਜੀ ਸ਼ੇਪ ਦੀ ਸਕੁਏਅਰ ਜੀ, ਉਹ ਵਾਲੀਆਂ ਮੈਂ ਰੈਡੀ ਕਰਦਾ ਰਿਹਾ ਵਾਂ, ਪਰ ਜਿਹੜੀ ਪੀਪਾ ਕਾਈਟ ਆ ਨਾ, ਇਹ ਇਸ ਟਾਈਮ ਪਹਿਲੀ ਵਾਰੀ ਰੈਡੀ ਕੀਤੀ ਹੋਈ ਆ, ਉਹ ਵੀ ਪੂਰੇ ਅੰਮ੍ਰਿਤਸਰ ਵਿੱਚ।
ਹਾਂਜੀ।
ਤੇ ਫਿਰ ਮੈਨੂੰ ਇਸ ਜ਼ਿਹਨ ਕਿਸ ਤਰ੍ਹਾਂ ਵੀ ਕਿਸ ਤਰ੍ਹਾਂ ਤਿਆਰ ਕੀਤੀ ਜਾਵੇ ਜਿਹੜੀ ਪਤੰਗ, ਤੇ ਉਹ ਆਸਮਾਨ 'ਚ ਉੱਡੇਗੀ, ਫਿਰ ਕਿੰਨਾ ਕੁ ਦੇ ਚੰਗਾ ਲੱਗੂਗਾ ਦੇਸ਼ ਦਾ ਫਲੈਗ ਜਿਹੜਾ ਹਵਾ 'ਚ ਉੱਡਦਾ ਹੈਗਾ?
ਹਾਂਜੀ, ਕਿਉਂਕਿ ਜਦੋਂ ਸਾਡੇ ਦੇਸ਼ ਦਾ ਫਲੈਗ ਆ ਹਵਾ ਵਿੱਚ ਉੱਡੇਗਾ ਇਕੱਲਾ ਤਾਂ ਬਹੁਤ ਹੀ ਸੋਹਣਾ ਲੱਗਦਾ ਵੇਖਣ 'ਚ, ਅਤੇ ਇਸੇ ਕਰਕੇ ਮੈਂ ਰੈਡੀ ਕੀਤੀ ਸੀ। ਇਹਨੂੰ ਮੈਂ ਉਡਾ ਕੇ ਵੀ ਵੇਖਿਆ ਹੋਇਆ ਸੀ, ਜਦੋਂ ਉਡਾਈਦਾ ਸਾਰੇ ਲੋਕ ਸੜਕ ਤੋਂ ਲੰਘਦੇ ਵੇਂਹਦੇ ਆ ਕਿ ਬਹੁਤ ਸੋਹਣਾ ਲੱਗਦਾ ਪਿਆ ਉੱਡਦਾ।
ਉਹ ਕਿੰਨਾ ਕੁ ਚੰਗਾ ਲੱਗਦਾ ਜਦੋਂ ਹਵਾ 'ਚ ਲਹਿਰਦਾ ਹੋਵੇ ਸਾਡਾ ਤਿਰੰਗਾ, ਫਿਰ ਮਨ ਨੂੰ ਕਿੰਨੀ ਖੁਸ਼ੀ ਹੁੰਦੀ ਹੈ?
ਬੜੀ ਖੁਸ਼ੀ ਹੁੰਦੀ। ਮੰਨ ਲਓ ਤੁਸੀਂ ਦੇਖੋ, ਸਾਰੀਆਂ ਬਾਕੀ ਗੁੱਡੀਆਂ ਵੇਖਣ 'ਚ ਇੰਨੀਆਂ ਵਧੀਆ ਲੱਗਦੀਆਂ, ਅਤੇ ਜਦੋਂ ਸਾਡੇ ਆਪਣੇ ਦੇਸ਼ ਦਾ ਝੰਡਾ ਹਵਾ ਵਿੱਚ ਐਡਾ ਵਧੀਆ ਲਹਿਰਾਏਗਾ, ਐਡਾ ਵੱਡਾ, ਤਾਂ ਸਾਨੂੰ ਕਿੰਨਾ ਮਾਣ ਹੋਏਗਾ ਉਹਦੇ 'ਤੇ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਨੇ, ਲਖਨਪਾਲ ਅੰਮ੍ਰਿਤਸਰ ਦਾ ਰਹਿਣ ਵਾਲਾ ਵਾ, ਇਸ ਨੇ ਇੱਕ ਵੱਖਰੇ ਤਰੀਕੇ ਦਾ ਜਿਹੜਾ ਕਿ ਫਲੈਗ ਮਾਰਚ ਜਿਹੜਾ ਤਿਆਰ ਕੀਤਾ। ਤੁਸੀਂ ਦੇਖ ਸਕਦੇ ਹੋ ਵੀ ਝੰਡਾ ਜਿਹੜਾ ਦੇਸ਼ ਦਾ, ਅਤੇ ਇਸ ਦਾ ਕਹਿਣਾ ਵੀ ਇਹ ਜਿਹੜਾ ਝੰਡਾ ਵਾ ਦੇਸ਼ ਦੇ ਛੱਬੀ ਜਨਵਰੀ ਕਰਕੇ ਜਿਹੜਾ ਕਿ ਤਿਆਰ ਕੀਤਾ ਗਿਆ, ਵੱਖਰੀ ਤਰ੍ਹਾਂ ਦੀ ਜਿਹੜੀ ਪਤੰਗ ਤਿਆਰ ਕੀਤੀ ਗਈ ਆ। ਇਸ ਨੂੰ ਬ੍ਰਾਜ਼ੀਲ ਦੀ ਪਤੰਗ ਵੀ ਕਿਹਾ ਜਾਂਦਾ, ਪੀਪਾ ਪਤੰਗ ਵੀ ਇਸ ਨੂੰ ਕਿਹਾ ਜਾਂਦਾ ਵਾ। ਅਤੇ ਇਸ ਦੇ ਨੌਜਵਾਨ ਦਾ ਕਹਿਣਾ ਵੀ ਇਹੋ ਜਿਹੀਆਂ ਬ੍ਰਾਜ਼ੀਲ ਪਤੰਗਾਂ ਉੱਡਦੀਆਂ ਨੇ, ਪਰ ਦੇਸ਼ ਦੇ ਪ੍ਰਤੀ ਪਿਆਰ ਦੇਖਦੇ ਹੋਏ ਉਸਨੇ ਇੱਕ ਵੱਖਰੇ ਤਰੀਕੇ ਤਰੀਕੇ ਜਿਹੜੇ ਕਿ ਪਤੰਗ ਤਿਆਰ ਕੀਤੀ ਆ। ਤੇ ਲਖਨਪਾਲ ਜੀ, ਇਹ ਫਿਰ ਜਿਹੜੀ ਪਤੰਗ ਹੈ ਉੱਡੇਗੀ ਕਿਸ ਤਰ੍ਹਾਂ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਜਿਹੜਾ ਇੱਥੇ ਤੀਲਾ ਲਗਾਇਆ ਗਿਆ ਇਹ ਕਿਸ ਤਰ੍ਹਾਂ ਲਗਾਇਆ ਗਿਆ ਤੀਲਾ ਜਿਹੜਾ ਇੱਥੇ?
ਇਹਦੇ ਵਿੱਚ ਜਿਹੜਾ ਤੀਲਾ ਅਤੇ ਵਾਂਸ ਦੀ ਮੈਂ ਵਰਤੋਂ ਕੀਤੀ ਆ, ਉਹ ਸਭ ਤੋਂ ਵਧੀਆ ਵਾਂਸ ਹੈਗਾ, ਸੁੱਕਾ ਵਾਂਸ ਅਤੇ ਇੰਨਾ ਮਜ਼ਬੂਤ ਹੈਗਾ, ਟੁੱਟੇਗਾ ਉਹ ਹੈ ਨਹੀਂ। ਅਤੇ ਇਹਨੂੰ ਉਡਾਉਣ ਦੀ ਜੇ ਆਪਾਂ ਗੱਲ ਕਰੀਏ ਤਾਂ ਆਪਾਂ ਇਹਨੂੰ ਦੂਜੀ ਜਿਹੜੀ ਡੋਰ ਹੁੰਦੀ ਨੋਰਮਲ, ਕਿਸੇ ਵੀ ਡੋਰ ਨਾਲ ਨਹੀਂ ਉਡਾ ਸਕਦੇ। ਇਹਨੂੰ ਆਪਾਂ ਸਪੈਸ਼ਲ ਕੋਈ ਧਾਗਾ ਜਾਂ ਫਿਰ ਸੂਤਰ ਹੁੰਦੀ ਹੈ ਇੱਕ, ਉਹਦੇ ਨਾਲ ਉਡਾਉਣਾ ਪਏਗਾ। ਆਹ ਦੇਖ ਲਓ ਤੁਸੀਂ, ਮੈਨੂੰ ਤਲਾਵਾਂ ਵੀ ਸੂਤਰ ਨਾਲ ਹੀ ਪਾਈਆਂ ਹੋਈਆਂ ਅਤੇ ਆਪਾਂ ਇਹਦੀ ਵੀ ਉਪਯੋਗ ਕਰ ਸਕਦੇ ਇਹਨੂੰ ਉਡਾਉਣ ਵਾਸਤੇ।
ਤੇ ਮੈਨੂੰ ਇਸ ਵੀ ਲਖਨਪਾਲ ਜੀ, ਜਿਹੜਾ ਤੁਸੀਂ ਤਿਆਰ ਤੇ ਕਰਤੀ ਹੈ, ਇਸ ਤੋਂ ਬਾਅਦ ਫਿਰ ਅਗਾਂਹ ਪੰਦਰਾਂ ਅਗਸਤ ਆ ਰਹੀ ਹੈ, ਉਹਦੇ ਬਾਅਦ ਸੋਚਿਆ ਕੁਛ ਉਹਦੇ ਵਾਸਤੇ ਕੋਈ ਵੱਖਰਾ ਤਿਆਰ ਕਰੋਗੇ ਜਾਂ ਇਸ ਤਰ੍ਹਾਂ ਹੀ ਪਤੰਗਾਂ ਤਿਆਰ ਕਰੋਗੇ ਇਸ ਤੋਂ ਬਾਅਦ?
ਉਹਦੇ ਵਾਸਤੇ ਮੈਂ ਹਜੇ ਸੋਚਿਆ ਨਹੀਂ, ਲੇਕਿਨ ਮੇਰਾ ਹੈਗਾ ਜੋ ਵੀ ਤਿਆਰ ਕਰਾਂਗਾ ਕੁਝ ਵੱਖਰਾ ਅਤੇ ਸਭ ਤੋਂ ਵਧੀਆ ਤਿਆਰ ਕਰਾਂਗਾ।
ਤੋ ਕਿੰਨਾ ਕੁ ਚੰਗਾ ਚੰਗਾ ਲੱਗਦਾ ਜਦੋਂ ਲੋਕੀ ਤਾਰੀਫ ਕਰਦੇ ਨੇ ਵੀ ਅੰਮ੍ਰਿਤਸਰ ਦਾ ਰਹਿਣ ਵਾਲਾ ਗੁਰਸਿੱਖ ਨੌਜਵਾਨ ਜਿਹੜਾ ਕਿ ਛੋਟੀ ਜਿਹੀ ਉਮਰ ਦਾ ਉਸਨੇ ਤਿਰੰਗਾ ਤਿਆਰ ਕੀਤਾ, ਜਿਹੜੀ ਪਤੰਗ ਤਿਆਰ ਕਰਦੀ, ਜੋ ਹਵਾ 'ਚ ਲਹਿਰਦੀ ਹੈ, ਫਿਰ ਕਿੰਨਾ ਚੰਗਾ ਲੱਗਦਾ ਹੈ?
ਬਹੁਤ ਚੰਗਾ ਲੱਗਦਾ, ਜਿਵੇਂ ਸਾਰੇ ਜਣੇ ਆਖਦੇ ਕਿ ਲਖਨ ਅੰਬਰਸਰੀਆ, ਉਹਨੇ ਇੱਕ ਗੁੱਡੀ ਤਿਆਰ ਕੀਤੀ ਬੜੀ ਵਧੀਆ, ਅਤੇ ਵੇਖਣ 'ਚ ਵੀ ਬਹੁਤ ਸੋਹਣਾ ਲੱਗਦਾ, ਜਿਵੇਂ ਸਾਰੇ ਤੁਹਾਨੂੰ ਜਾਣ ਵੀ ਦੇ ਨੇ ਅਤੇ ਬਹੁਤ ਸੋਹਣਾ ਲੱਗਦਾ ਹੈ।
ਤੇ ਕਿਸ ਤਰ੍ਹਾਂ ਦੇਖਦੇ ਹੋ ਪਛਾਣ ਬਣ ਗਈ ਤੁਹਾਡੀ ਲਖਨ ਅੰਮ੍ਰਿਤਸਰੀਏ ਦੇ ਨਾਲ, ਇੱਕ ਪਤੰਗਾਂ ਤੁਸੀਂ ਤਿਆਰ ਕਰਦੇ ਹੋ, ਪਤੰਗਾਂ ਨਾਲ ਪਿਆਰ ਕਰਦੇ ਸੀ, ਪਤੰਗਾਂ ਉਡਾਉਂਦੇ ਸੀ ਜਾਂ ਪਤੰਗਾਂ ਬਣਾਉਂਦੇ ਬਣਾਉਂਦੇ ਤੁਹਾਨੂੰ ਪਿਆਰ ਹੋ ਗਿਆ?
ਪਤੰਗਾਂ ਉਡਾਈ ਦੀਆਂ ਸੀ, ਜਿਵੇਂ ਸਾਰੇ ਮੁੰਡਿਆਂ ਨੂੰ ਸ਼ੌਕ ਹੁੰਦਾ, ਖਾਸ ਕਰਕੇ ਅੰਮ੍ਰਿਤਸਰ ਵਿੱਚ ਪਤੰਗ ਸਾਰੇ ਉਡਾਉਂਦੇ ਆ, ਅਤੇ ਉਡਾਉਂਦੇ ਉਡਾਉਂਦੇ ਤੋਂ ਹੀ ਬਣਾਉਣ ਦਾ ਸ਼ੌਂਕ ਪੈ ਗਿਆ, ਅਤੇ ਫਿਰ ਅਸੀਂ ਆਪਣੇ ਖੁਦ ਦੇ ਡਿਜ਼ਾਇਨ ਤਿਆਰ ਕਰਨ ਲੱਗ ਪਏ ਅਤੇ ਹੁਣ ਅੱਜ ਤੁਹਾਡੇ ਸਾਹਮਣੇ ਹੀ ਇੱਕ ਨਵਾਂ ਡਿਜ਼ਾਇਨ ਤਿਆਰ ਕੀਤਾ ਹੈ ਜੇ।
ਤੇ ਮੈਨੂੰ ਇਸ ਵੀ ਜਦੋਂ ਫਿਰ ਤਿਆਰ ਕੀਤੀ, ਘਰਦਿਆਂ ਵੱਲੋਂ ਕਿੰਨੀ ਸਪੋਰਟ ਮਿਲਦੀ ਹੈ, ਪਰਿਵਾਰ ਵੱਲੋਂ ਹਮੇਸ਼ਾ ਸਪੋਰਟ ਹੋਣੀ ਚਾਹੀਦੀ, ਫਿਰ ਹੀ ਬੰਦਾ ਅੱਗੇ ਵੱਧਦਾ ਵਾ, ਕਿੰਨੀ ਸਪੋਰਟ ਸੀ ਘਰਦਿਆਂ ਦੀ?
ਘਰਦਿਆਂ ਦੀ ਵੀ ਸਪੋਰਟ ਸੀ, ਘਰਦਿਆਂ ਦੇ ਸੀ ਕਰ ਤੂੰ ਜੋ ਕਰਨਾ ਹੈ ਕਰ, ਕੋਈ ਨਹੀਂ, ਨਾਲ ਨਾਲ ਸਟੱਡੀ ਵੀ ਕਰੀ ਆ, ਨਾਲ ਨਾਲ ਆਪਣਾ ਵੀ ਕਰੀ ਆ। ਅਤੇ ਅੱਜ ਹੁਣ ਜਦੋਂ ਸਾਰੇ ਜਣੇ ਜਾਣਦੇ ਆ, ਨਾਲੇ ਵਾਇਰਲ ਵੀ ਹੁੰਦੀ ਪਈ ਆ, ਅਤੇ ਘਰਦੇ ਵੀ ਬਹੁਤ ਜ਼ਿਆਦਾ ਖੁਸ਼ ਨੇ ਅਤੇ ਪੂਰਾ ਸਪੋਰਟ ਕਰਦੇ ਨੇ ਹੁਣ।
ਤੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਦਰਸ਼ਕ ਤੁਹਾਨੂੰ ਦੇਸਾਂ ਦੇਸਾਂ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਮੈਂ ਜਿਹੜੇ ਵਿਦੇਸ਼ਾਂ ਵਿੱਚ ਦਰਸ਼ਕ ਦੇਖ ਰਹੇ ਨੇ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਸਾਨੂੰ ਆਪਣੇ ਦੇਸ਼ ਨਾਲ ਪੂਰਾ ਮਾਣ ਹੈ ਅਤੇ ਤੁਸੀਂ ਵੀ ਆਪਣੇ ਦੇਸ਼ ਨਾਲ ਪੂਰਾ ਮਾਣ ਰੱਖੋ, ਅਤੇ ਬਸ ਇੰਨੀ ਕੁ ਅਪੀਲ ਹੈ।
ਤੇ ਅਸੀਂ ਦੇਖਿਆ ਵੀ ਖਾਸ ਕਰਕੇ ਮਿਹਨਤ ਕਿੰਨੀ ਕੁ ਲੱਗਦੀ ਹੈ ਦੂਸਰੀ ਪਤੰਗਾਂ ਨਾਲੋਂ ਇਸ ਪਤੰਗ ਨਾਲ, ਇਹ 'ਚ ਕਿੰਨੀ ਕੁ ਮਿਹਨਤ ਲੱਗੀ ਤੁਹਾਡੀ?
ਇਹਦੇ ਵਿੱਚ ਮਿਹਨਤ ਇਸ ਕਰਕੇ ਜ਼ਿਆਦਾ ਲੱਗਦੀ ਕਿਉਂਕਿ ਉਹ ਸਿੰਪਲ ਹੁੰਦੀ ਹੈ, ਉਹਦੇ ਵਿੱਚ ਤੀਲੇ ਵੀ ਘੱਟ ਲੱਗਦੇ ਅਤੇ ਪੇਪਰ ਵੀ ਘੱਟ ਲੱਗਦਾ ਹੈ, ਕਿਉਂਕਿ ਉਹ ਚੌੜੀ ਨਹੀਂ ਹੁੰਦੀ, ਰੈਕਟੈਂਗੂਲਰ ਦੀ ਸ਼ੇਪ ਦੀ ਹੁੰਦੀ ਆ ਅਤੇ ਇਹਦੇ ਵਿੱਚ ਆਪਣੇ ਤੀਲੇ ਵੀ ਜ਼ਿਆਦਾ ਲੱਗਦੇ ਆ ਅਤੇ ਪੇਪਰ ਵੀ ਜ਼ਿਆਦਾ ਲੱਗਦਾ ਹੈ ਅਤੇ ਸਾਈਡਾਂ ਦੇ ਧਾਗਾ ਜਿਹੜਾ ਨਾ ਉਹ ਵੀ ਮਜ਼ਬੂਤ ਲਾਉਣਾ ਪੈਂਦਾ, ਇਸ ਕਰਕੇ ਮਿਹਨਤ ਇਹਦੀ ਜ਼ਿਆਦਾ ਆ। ਅਤੇ ਜੇ ਆਪਾਂ ਇਹਨੂੰ ਰੈਡੀ ਕਰੀਏ, ਇਹਨੂੰ ਮੈਂ ਦੋ ਕੁ ਦਿਨ ਲੱਗ ਗਏ ਸੀ ਮੈਨੂੰ ਰੈਡੀ ਕਰਦੇ ਕਰਦੇ।
ਲਖਨ ਭਾਈ, ਮੈਨੂੰ ਦੱਸੋ ਵੀ ਇਕੱਲੇ ਤਿਆਰ ਕੀਤੀ ਕਿ ਜਾਂ ਸਪੋਰਟ ਵਾਸਤੇ ਕੋਈ ਭਰਾ ਨੇ ਤਿਆਰ ਕੀਤੀ, ਜਿਹਨਾਂ ਨਾਲ ਹੱਥ ਹੈਲਪ ਕੀਤੀ, ਜਾਂ ਕਿ ਮੁੰਡੇ ਮੰਡੇ ਜਿਹੜੇ ਨਾਲ ਰੱਖੇ ਸੀ ਉਹਨਾਂ ਵਰਕਰਾਂ ਨਾਲ ਕੰਮ ਕੀਤਾ ਨਾਲ?
ਨਹੀਂ ਨਹੀਂ, ਇਹ ਮੈਂ ਤਿਆਰ ਕੀਤੀ ਅਤੇ ਨਾਲ ਮੇਰਾ ਛੋਟਾ ਭਰਾ ਹੁੰਦਾ ਉਹ ਮੇਰੀ ਮਦਦ ਕਰਦਾ ਤਿਆਰ ਕਰਨ ਵਿੱਚ। ਹਾਂਜੀ।
ਤੇ ਮੈਨੂੰ ਦੱਸੋ ਵੀ ਹੁਣ ਪੰਦਰਾਂ ਅਗਸਤ ਵਾਸਤੇ ਕੀ ਖਾਸ ਕੀ ਬਣਾਓਗੇ? ਕਿਉਂ ਪੰਜਾਬੀ ਜਿਹੜੇ ਨੇ ਹਮੇਸ਼ਾ ਹੀ ਦਿਲ ਦਾ ਦਰਿਆ ਦਿਲ ਹੁੰਦੇ ਨੇ, ਖਾਸ ਕਰਕੇ ਆਪਣੇ ਦੇਸ਼ ਨਾਲ ਬਹੁਤ ਪ੍ਰਤੀ ਪਿਆਰ ਕਰਦੇ ਨੇ, ਤੇ ਉਹਨਾਂ ਵਾਸਤੇ ਕੀ ਖਾਸ ਤਿਆਰ ਕਰੋਗੇ ਹੁਣ?
ਹੁਣ ਮੈਂ ਛੱਬੀ ਜਨਵਰੀ 'ਤੇ ਆਹ ਕੀਤਾ ਹੈ ਨਾ, ਪੰਦਰਾਂ ਅਗਸਤ ਵਾਸਤੇ ਮੇਰਾ ਇੱਕ ਹੈਗਾ ਇਹ ਦਸ ਫੁੱਟ ਹੈ ਨਾ, ਇਸ ਤੋਂ ਵੀ ਵੱਡਾ ਇੱਕ ਰੈਡੀ ਕਰਾਂ ਗੁੱਡਾ, ਜਦੋਂ ਕਿ ਉੱਡੇ ਤਾਂ ਪਤਾ ਲੱਗੇ ਕਿ ਕੋਈ ਚੀਜ਼ ਉੱਡਦੀ ਪਈ ਹੈ ਹਵਾ ਵਿੱਚ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਇਹ ਨੌਜਵਾਨ ਹੈ ਅੰਮ੍ਰਿਤਸਰ ਸਾਹਿਬ ਦਾ ਰਹਿਣ ਵਾਲਾ ਲਖਨਪਾਲ, ਲਖਨਪਾਲ ਦਾ ਨਾਂ ਆ ਅਤੇ ਆਪਣੇ ਦੇਸ਼ ਦੇ ਪ੍ਰਤੀ ਪਿਆਰ ਇਸ ਨੂੰ ਭਾਰਤ ਦੇ ਨਾਂ। ਤੁਸੀਂ ਦੇਖਦੇ ਆ ਵੀ ਇਹਨੇ ਇੱਕ ਵੱਖਰੇ ਤਰ੍ਹਾਂ ਦੀ ਇੱਕ ਪਤੰਗ ਤਿਆਰ ਕੀਤੀ ਆ ਅਤੇ ਇਸ ਦਾ ਕਹਿਣਾ ਵੀ ਮੈਨੂੰ ਆਪਣੇ ਦੇਸ਼ 'ਤੇ ਮਾਣ ਆ ਅਤੇ ਮੈਨੂੰ ਆਪਣੇ ਭਾਰਤ ਹੋਣ ਭਾਰਤੀ ਹੋਣ 'ਤੇ ਮਾਣ ਆ, ਇਸ ਕਰਕੇ ਆਪਣੇ ਪੰਜਾਬ 'ਚ ਰਹਿੰਦਾ। ਵੱਖਰਾ ਨੌਜਵਾਨ ਨੇ ਇੱਕ ਉਪਰਾਲਾ ਕੀਤਾ ਵਾ ਅਤੇ ਇਸ ਉਪਰਾਲੇ ਦੀ ਸ਼ਲਾਘਾ ਵੀ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਆਪਣੇ ਦੇਸ਼ ਨਾਲ ਜਿਹੜਾ ਕਿ ਪ੍ਰਤੀ ਪਿਆਰ ਕਰਦੇ ਉਸ ਨੂੰ ਜਿਹੜਾ ਕਿ ਫਲੈਗ ਮਾਰਚ ਨੂੰ ਸਲੂਟ ਵੀ ਕਰ ਰਿਹਾ ਅਤੇ ਹਮੇਸ਼ਾ ਆਪਣੇ ਉਸ ਦਾ ਕਹਿਣਾ ਵੀ ਮੈਂ ਆਪਣੇ ਦੇਸ਼ ਨਾਲ ਪਿਆਰ ਕਰਦਾ ਹਾਂ ਅਤੇ ਹਮੇਸ਼ਾ ਵਫਾਦਾਰ ਰਵਾਂਗਾ ਆਪਣੇ ਦੇਸ਼ ਦੇ ਪ੍ਰਤੀ। ਤੇ ਮੈਨੂੰ ਇਸ ਤੋਂ ਵੀ ਜਿਹੜੇ ਲੋਕ ਭਾਰਤ ਨੂੰ ਪਿਆਰ ਕਰਦੇ ਨੇ, ਖਾਸ ਕਰਕੇ ਤੁਹਾਡੇ ਨੌਜਵਾਨ ਨੇ ਛੋਟੀ ਉਮਰ ਦੇ, ਉਹਨਾਂ ਨੂੰ ਕੀ ਸੁਨੇਹਾ ਹੀ ਦੇਣਾ ਚਾਹੋਗੇ?
ਉਹਨਾਂ ਨੂੰ ਮੈਂ ਇਹੋ ਸੁਨੇਹਾ ਦੇਣਾ ਚਾਹਾਂਗਾ ਕਿ ਛੱਬੀ ਜਨਵਰੀ ਹੈ, ਤੁਸੀਂ ਆਪਣੇ ਜਿਹੜੇ ਅੱਜ ਕੱਲ੍ਹ ਨੌਜਵਾਨਾਂ 'ਚ ਜ਼ਿਆਦਾਤਰ ਇਹੋ ਹੁੰਦਾ ਕਿ ਆਪਣੇ ਦੇਸ਼ ਨੂੰ ਛੱਡ ਕੇ ਬਾਹਰ ਜਾਣ ਨੂੰ ਜ਼ਿਆਦਾ ਪੈਂਦੇ ਨੇ, ਅਤੇ ਉਹਨਾਂ ਨੂੰ ਮੈਂ ਇਹੋ ਸੁਨੇਹਾ ਦੇਣਾ ਚਾਹੂੰਗਾ ਕਿ ਤੁਸੀਂ ਇੱਥੇ ਰਹਿ ਕੇ ਵੀ ਬਹੁਤ ਕੁਝ ਕਰ ਸਕਦੇ ਹੋ, ਕੁਝ ਵੱਖਰਾ ਕਰੋ। ਜਿਵੇਂ ਕਿ ਹੁਣ ਮੈਂ ਕੁਝ ਵੱਖਰਾ ਕੀਤਾ ਹੈ, ਇਸ ਤਰ੍ਹਾਂ ਤੁਸੀਂ ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਦੇਸ਼ ਨੂੰ ਪਿਆਰ ਕਰਕੇ ਕੁਝ ਵੱਖਰਾ ਵੀ ਕਰ ਸਕਦੇ ਜੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੰਮ੍ਰਿਤਸਰ ਲਖਨਪੁਰੀਆ ਜਿਹੜਾ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਨਾਂ ਹੈ ਨੌਜਵਾਨ, ਇਸ ਨੇ ਇੱਕ ਸੁਨੇਹਾ ਦਿੱਤਾ ਖਾਸ ਕਰਕੇ ਜਿਹੜੇ ਨੌਜਵਾਨ ਆ, ਜਿਹੜੇ ਕਿ ਨੌਜਵਾਨ ਭਾਰਤ ਛੱਡ ਕੇ, ਪੰਜਾਬ ਛੱਡ ਕੇ ਜਿਹੜੇ ਕਿ ਬਾਹਰ ਜਾ ਰਹੇ ਨੇ ਵਿਦੇਸ਼ਾਂ ਵਿੱਚ, ਉਸ ਦਾ ਕਹਿਣਾ ਵੀ ਆਪਣੇ ਭਾਰਤ ਵਿੱਚ ਰਹਿ ਕੇ ਆਪਣੇ ਭਾਰਤ ਦਾ ਨਾਂ ਰੋਸ਼ਨ ਕਰੋ ਅਤੇ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੋ ਜਿਹੜਾ ਕਿ ਵੱਖ-ਵੱਖ ਤਰ੍ਹਾਂ ਦੇ। ਜਿਸ ਤਰ੍ਹਾਂ ਨੌਜਵਾਨ ਨੇ ਅੱਜ ਦੇਖਦਾ ਫਲੈਗ ਮਾਰਚ ਜਿਹੜਾ ਕਿ ਝੰਡਾ ਜਿਹੜਾ ਤਿਆਰ ਕੀਤਾ ਵਾ ਅੰਮ੍ਰਿਤਸਰ ਦਾ ਵਿੱਚ, ਅਤੇ ਇਸ ਦਾ ਕਹਿਣਾ ਵੀ ਇਸ ਦੇ ਦੂਰ ਦੂਰ ਦੁਰਾਡੇ ਤੱਕ ਦੇ ਚਰਚੇ ਹੋ ਰਹੇ ਨੇ ਅਤੇ ਇਹਦਾ ਕਹਿਣਾ ਵੀ ਜਦੋਂ ਆਸਮਾਨ ਵਿੱਚ ਉੱਡੇਗਾ ਤੇ ਮਨ ਵਿੱਚ ਖੁਸ਼ੀ ਹੋਊਗੀ ਦੇਸ਼ ਦਾ ਜਿਹੜਾ ਫਲੈਗ ਮਾਰਚ ਆ ਅਤੇ ਹਵਾ ਵਿੱਚ ਜਦੋਂ ਲਹਿਰੇਗਾ। ਉਸ ਉਸ ਦਾ ਕਹਿਣਾ ਵੀ ਅੱਜ ਦਸ ਫੁੱਟ ਵੱਡਾ ਬਣਾਇਆ ਵਾ, ਆਉਣ ਵਾਲੇ ਸਮੇਂ ਵਿੱਚ ਉਹ ਵੀਹ ਫੁੱਟ ਤੱਕ ਜਿਹੜੇ ਵੱਡੇ ਵੱਡੇ ਫਲੈਗ ਮਾਰਚ ਬਣਾਵੇਗਾ ਅਤੇ ਉਸ ਨੂੰ ਆਪਣੇ ਭਾਰਤੀ ਹੋਣ 'ਤੇ ਆਪਣੇ ਨੌਜਵਾਨ ਨੂੰ ਮਾਣ ਆ ਵੀ ਮੈਂ ਭਾਰਤ ਵਿੱਚ ਜਨਮ ਲਿਆ ਅਤੇ ਮੈਂ ਇੱਕ ਭਾਰਤੀ ਹਾਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Central Punjab TV ਲਈ ਅੰਮ੍ਰਿਤਸਰ।